ਠੀਕ ਰੱਖੋ ਸਾਹਮਣੇ। ਦੇਖੀ ਯਾਰ ਪੁੱਤਰ। ਲਓ ਜੀ।
ਉਹ ਮੁੰਤਸਕਰ ਨਹੀਂ ਕੀਤੇ ਦੇ।
ਚੱਲ।
ਤੇ ਮੈਂ ਪ੍ਰੈਸ ਰਾਹੀਂ ਇੱਕ ਲੈਟਰ ਵੀ ਜਥੇਦਾਰਾਂ ਨੂੰ ਲਿਖ ਦਿੱਤਾ ਹੈ ਕਿ ਜਥੇਦਾਰ ਸਾਹਿਬ ਆਓ ਅੱਗੇ, ਪੰਜੇ ਜਥੇਦਾਰ ਇਕੱਠੇ ਹੋ ਗਏ, ਇਹ ਜਿਹੜੇ ਵੱਖੋ ਵੱਖ ਅਕਾਲੀ ਦਲ ਦੇ ਵੀ ਆਪੇ ਧੜੇ ਬਣ ਰਹੇ ਨੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੋ। ਕੋਈ ਫਰਕ ਨਹੀਂ ਪੈਂਦਾ, ਹਾਲੀ ਇਲੈਕਸ਼ਨ ਦੋ ਹਜ਼ਾਰ ਸਤਾਈ ਵਿੱਚ ਹੋਣਾ, ਕਰ ਲਿਆ ਜੇ ਤਿਆਰੀ, ਪਰ ਆਪੋ ਆਪਣੇ ਜੋ ਤੁਸੀਂ ਵੱਖਰੇ ਵੱਖਰੇ ਪੈਦਾ ਕਰ ਦਿੱਤੇ ਨੇ, ਇਹਦੇ ਨਾਲ ਪੰਥ ਨੂੰ ਬਹੁਤ ਨੁਕਸਾਨ ਹੋ ਸਕਦਾ ਹੈ। ਉਸ ਜਿਸ ਵਿੱਚ ਜਿਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਮੈਂ ਸਮਝਦਾ ਉਹਦੇ ਜ਼ਿੰਮੇਵਾਰ ਕੁਝ ਅ- ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉੱਘੇ ਲੀਡਰ ਨੇ, ਉਹਨਾਂ ਦਾ ਹਠਪੁਣਾ, ਉਹਨਾਂ ਦਾ ਅੜੀਅਲ ਰਵੱਈਆ ਅਤੇ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉੱਘੇ ਲੀਡਰ ਨੇ, ਉਹ ਰਾਜਨੀਤਿਕ ਪਾਰਟੀਆਂ ਦੇ ਸ਼ਿਕਾਰ ਹੋ ਰਹੇ ਨੇ। ਅੜੀਅਲ ਰਵੱਈਆ ਹੋਣ ਕਰਕੇ ਹੌਲੀ ਹੌਲੀ ਇਹਦੇ ਵਿੱਚ ਇੰਨੀ ਗਿਰਾਵਟ ਹੁੰਦੀ ਗਈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਪੰਜ ਪੰਜ ਵਾਰ ਪੰਜਾਬ ਤੇ ਰਾਜ ਕਰ ਚੁੱਕੀ ਸੀ, ਅੱਜ ਉਹਦੀ ਇਹ ਦੁਰਦਸ਼ਾ ਹੋ ਚੁੱਕੀ ਹੈ ਕਿ ਉਹ ਇੱਕ ਜਾਂ ਦੋ ਐਮਐਲਏ ਤੋਂ ਵੱਧ ਆਪਣੇ ਐਮਐਲਏ ਵੀ ਜਿਤਾਉਣ ਦੀ ਹੈਸੀਅਤ ਨਹੀਂ ਰਹੀ। ਪਾਰਲੀਮੈਂਟ ਵਿੱਚ ਵੀ ਤੇਰਾਂ ਸੀਟਾਂ ਵਿੱਚੋਂ ਇੱਕ ਤੋਂ ਵੱਧ ਸੀਟਾਂ ਨਹੀਂ ਜਿੱਤ ਹੋਈ। ਪੰਥ ਪੰਜਾਬ ਤੋਂ ਰਹਿਣ ਵਾਲਾ ਸਾਰਾ ਸਿੱਖ ਪੰਥ ਤੇ ਬੜਾ ਚਿੰਤਿਤ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਹੈ ਤੇ ਸਾਰੇ ਦੁਨੀਆ ਭਰ ਦਾ ਸਿੱਖ ਕਮਜ਼ੋਰ ਹੋ ਜਾਏਗਾ। ਮਜ਼ਬੂਤ ਕਰਨਾ ਤੁਹਾਡਾ ਫਰਜ਼ ਬਣਦਾ ਹੈ, ਤੁਹਾਨੂੰ ਅੱਗੇ ਆਉਣਾ ਪਏਗਾ। ਸੱਦੋ ਇੱਕ ਪੰਜੇ ਜਥੇਦਾਰ ਇਕੱਠੇ ਹੋ ਕੇ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਜਿੰਨੀਆਂ ਦੁਨੀ ਭਰ ਦੁਨੀਆ ਭਰ ਦੀਆਂ ਸਿੰਘ ਸਭਾ ਦੀਆਂ ਭਾਵੇਂ ਪ੍ਰਬੰਧਕ ਕਮੇਟੀਆਂ ਨੇ, ਭਾਵੇਂ ਪੰਥ ਪ੍ਰਵਾਨਿਤ ਕਮੇਟੀਆਂ ਨੇ, ਉਹਨਾਂ ਦੇ ਪ੍ਰਧਾਨਾਂ ਨੂੰ ਸੱਦ ਕੇ ਉਹਨਾਂ ਤੋਂ ਵਿਚਾਰ ਲੈ ਕੇ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਦੁਨੀਆ ਭਰ ਦੇ ਵਿੱਚ ਉਹ ਸਥਿਤੀ ਤੇ ਲੈ ਜਾਈਏ ਜਿੱਥੇ ਸਾਰਾ ਪੰਥ ਇੱਕ ਝੰਡੇ ਥੱਲੇ ਜਦੋਂ ਇਕੱਠਾ ਹੋਵੇਗਾ, ਉਦੋਂ ਸ਼੍ਰੋਮਣੀ ਅਕਾਲੀ ਦਲ ਵੀ ਮਜ਼ਬੂਤ ਹੋਵੇਗਾ ਤੇ ਸਿੱਖ ਕੌਮ ਦੀ ਚੜ੍ਹਦੀ ਕਲਾ ਵੀ ਹੋਵੇਗੀ। ਚੌਦਾਂ ਦਸੰਬਰ ਨੂੰ ਉੱਨੀ ਸੌ ਵੀਹ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਰੱਖਿਆ ਗਿਆ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਇਲੈਕਸ਼ਨ ਹੈ। ਮੈਂ ਬੇਨਤੀ ਕਰਦਾ ਹਾਂ, ਭਾਵੇਂ ਛੋਟਾ ਹਾਂ, ਪਰ ਬੇਨਤੀ ਕਰਦਾ ਹਾਂ ਪੰਜੇ ਜਥੇਦਾਰਾਂ ਨੂੰ ਕਿ ਚੌਦਾਂ ਦਸੰਬਰ ਤੋਂ ਪਹਿਲੋਂ ਪਹਿਲੋਂ ਇੱਕ ਹੰਭਲਾ ਮਾਰੋ, ਅੱਗੇ ਆਓ ਪੰਜੇ ਜਥੇਦਾਰ ਤੇ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰੋ ਕਿ ਹਾਂ, ਸ਼੍ਰੋਮਣੀ ਅਕਾਲੀ ਦਲ ਜਿਹੜੇ ਜਿਹਦੇ ਇੱਕ ਸੌ ਚਾਰ ਸਾਲ ਦਾ ਜੀਵਨ ਹੋ ਚੁੱਕਾ, ਉਹਨੂੰ ਆਪਾਂ ਕਮਜ਼ੋਰ ਨਹੀਂ ਹੋਣ ਦੇਣਾ। ਜੇ ਕਿਤੇ ਕਮਜ਼ੋਰ ਹੋ ਗਿਆ ਤੇ ਸਿੱਖ ਪੰਥ ਨੂੰ ਇਹ ਰਾਜਨੀਤਿਕ ਪਾਰਟੀਆਂ ਖਾ ਜਾਣਗੀਆਂ। ਜੇ ਕਿਤੇ ਟੱਕਰ ਲੈ ਸਕਦਾ ਹੈ ਸਿੱਖ ਪੰਥ ਵਾਸਤੇ ਤੇ ਸ਼੍ਰੋਮਣੀ ਅਕਾਲੀ ਦਲ ਹੈ। ਆਪਾਂ ਇਹਨਾਂ ਰਾਜਨੀਤਿਕ ਪਾਰਟੀਆਂ ਦੇ ਸ਼ਿਕਾਰ ਨਹੀਂ ਹੋਣਾ। ਆਪਣਾ ਆਈਡੀਆ ਜਦੋਂ ਜਿਹੜੀ ਬੇਨਤੀ ਕਰੇਗਾ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ, ਤੇ ਮੈਂ ਅਕਾਲੀ ਦਲ ਦੇ ਲੀਡਰਾਂ ਨੂੰ ਕਹਿਣਾ ਚਾਹਾਂਗਾ, ਆਪਣੀਆਂ ਕੁਰਸੀਆਂ ਨੂੰ ਮੋਹ ਨਾ ਕਰਕੇ, ਆਪਣੀ ਪ੍ਰਭੂ ਸੱਤਾ ਨੂੰ ਮੋਹ ਨਾ ਕਰਕੇ, ਪੰਥ ਦੀ ਉੱਚੀ ਸ਼ਾਨ ਵਾਸਤੇ ਅਕਾਲੀ ਦਲ ਨੂੰ ਕਮਜ਼ੋਰ ਨਾ ਹੋਣ ਦਿਓ, ਅਕਾਲੀ ਦਲ ਨੂੰ ਮਜ਼ਬੂਤ ਕਰੋ। ਜੇ ਅਕਾਲੀ ਦਲ ਤੁਹਾਡੀ ਵਜ੍ਹਾ ਦੇ ਨਾਲ, ਅੱਜ ਦੇ ਲੀਡਰਾਂ ਦੀ ਵਜ੍ਹਾ ਦੇ ਨਾਲ ਕਮਜ਼ੋਰ ਹੁੰਦਾ ਹੈ, ਤੇ ਕਦੀ ਵੀ ਦੁਨੀਆ ਭਰ ਦਾ ਸਿੱਖ ਪੰਥ ਤੁਹਾਨੂੰ ਮਾਫ ਨਹੀਂ ਕਰੇਗਾ। ਠੀਕ ਹੈ, ਪੰਜਾਬ ਵਿੱਚ ਤੇ ਤੁਹਾਨੂੰ ਕੁਰਸੀਆਂ ਦੀ ਲੜਾਈ ਹੋਵੇਗੀ, ਪਰ ਪੰਜਾਬ ਦੇ ਵਾਸਤੇ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਬੜੀ ਚਿੰਤਾ ਹੈ ਕਿ ਜੇ ਅਕਾਲੀ ਦਲ ਕਮਜ਼ੋਰ ਹੁੰਦਾ ਹੈ ਤੇ ਸਿੱਖ ਪੰਥ ਦੀ ਦੁਨੀਆ ਦੇ ਵਿੱਚ ਪਹਿਚਾਣ ਨਾ ਕਰੇ ਖਤਮ ਹੋ ਜਾਏ। ਜੇ ਤੁਹਾਨੂੰ ਪਹਿਚਾਣ ਬਣਾ ਕੇ ਰੱਖਣੀ ਹੈ ਸਾਰੀ ਦੁਨੀਆ ਭਰ ਦੇ ਵਿੱਚ ਖਾਲਸਾ ਪੰਥ ਦੀ, ਸਿੱਖੀ ਦੀ, ਤੇ ਫਿਰ ਸਾਨੂੰ ਅਕਾਲੀ ਦਲ ਜਿਹੜਾ ਹੈ ਉਹ ਮਜ਼ਬੂਤ ਕਰਨਾ ਪਏਗਾ। ਔਰ ਮਜ਼ਬੂਤ ਕਰਨ ਵਾਸਤੇ ਭਾਵੇਂ ਤੁਹਾਨੂੰ ਜਿੰਨੀ ਮਰਜ਼ੀ ਕੁਰਬਾਨੀ ਦੇਣੀ ਪੈ ਜਾਏ, ਯਾਦ ਰਹੇਗੀ ਤੁਹਾਨੂੰ ਇਹ ਕੁਰਬਾਨੀਆਂ ਜਿਹੜੀਆਂ ਅਕਾਲੀ ਦਲ ਵਾਸਤੇ ਮਜ਼ਬੂਤ ਕਰਨ ਵਾਸਤੇ ਦਿਓਗੇ। ਜਿਹੜੀ ਸੰਗਤ ਹੈ ਉਹ ਫਿਰ ਤੁਹਾਨੂੰ ਸਿਰਾਂ ਤੇ ਚੁੱਕ ਲਏਗੀ। ਇਹ ਛੱਡੋ ਆਪਣੇ ਅੜੀਅਲ ਪੁਣੇ, ਇਹ ਛੱਡੋ ਰਾਜਨੀਤਿਕ ਦੇ ਸ਼ਿਕਾਰ ਹੋਣੇ। ਤੁਹਾਡੇ ਅੱਜ ਤੁਹਾਨੂੰ ਕੋਈ ਵੀ ਰਾਜਨੀਤਿਕ ਪਾਰਟੀ ਅਕਾਲੀ ਦਲ ਨੂੰ ਮਜ਼ਬੂਤ ਹੋਣਾ ਨਹੀਂ ਵੇਖਣਾ ਚਾਹੁੰਦੀ। ਇਸ ਕਰਕੇ ਮੇਰੀ ਬੇਨਤੀ ਹੈ, ਭਾਵੇਂ ਤੁਹਾਥੋਂ ਛੋਟਾ ਹਾਂ ਜਾਂ ਵੱਡਾ ਹਾਂ, ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜਥੇਦਾਰਾਂ ਨੂੰ ਫਿਰ ਦੁਬਾਰਾ ਬੇਨਤੀ ਕਰਦਾ ਹਾਂ ਪ੍ਰੈਸ ਰਾਹੀਂ।
ਪ੍ਰਧਾਨ ਜੀ, ਇਹ।